ਜਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੂ ਕਬੋ ਨੂੰ ਸਾਡੇ ਖੇਤ। ਸਾਥੀ ਵੀਰੋ, ਕਈ ਲੋਕ ਦੱਸਦੇ ਨੇ ਕਿ ਸਾਡੇ ਭਗਤ ਬੜੇ ਸ਼ਾਂਤਮਈ ਹੋਏ ਨੇ, ਪਰ ਭਗਤਾਂ ਦੀ ਬਾਣੀ ਵੀ ਤੱਤੀ ਹੈ। ਸੋ ਵੀਰੋ, ਸਮਾਂ ਆ ਗਿਆ, ਠੰਡੇ ਬੜੇ ਰਹਿ ਲਏ, ਅੱਜ ਤੱਤੇ ਹੋਵਾਂਗੇ। ਅੱਜ ਜੋਸ਼ ਦਿਖਾਉਣਾ ਤੁਸੀਂ, ਇਹ ਬਾਹਾਂ ਤੁਹਾਡੀਆਂ ਥੱਲੇ ਨਹੀਂ ਹੋਣੀਆਂ ਚਾਹੀਦੀਆਂ। ਚਾਹ ਪੀਣੀ ਸਾਰੇ ਵੀਰਾਂ ਨੇ, ਠੀਕ ਹੈ ਨਾ? ਜਿਹੜੇ ਦਿਨ ਦੀ ਤੁਸੀਂ ਵੇਟ ਕਰਦੇ ਸੀ, ਜਿਹੜੇ ਸਮੇਂ ਦੀ ਤੁਸੀਂ ਵੇਟ ਕਰਦੇ ਸੀ, ਉਹ ਦਿਨ ਆ ਗਿਆ ਕਿ ਜਿਹੜਾ ਗੱਲ ਢੋਲ ਪਾਇਆ ਉਹ ਵਜਾਵਾਂਗੇ ਤੇ ਨੱਚਾਂਗੇ ਵੀ। ਸਹੀ ਗੱਲ ਹੈ ਨਾ ਕਿ ਜਿਹੜਾ ਢੋਲ ਪਾਇਆ ਗੱਲ ਵਜਾਵਾਂਗੇ ਤੇ ਨੱਚਾਂਗੇ ਤੇ ਨਚਾਵਾਂਗੇ ਵੀ ਸਾਹਮਣੇ ਵਾਲਿਆਂ ਨੂੰ। ਸੋ ਵੀਰੋ, ਜੋਸ਼ ਤੁਹਾਡੇ 'ਚ ਤਗੜਾ ਹੋਣਾ ਚਾਹੀਦਾ ਹੈ। ਸਰਕਾਰ, ਪ੍ਰਸ਼ਾਸਨ ਆਪਦੇ ਕੰਨ, ਆਪਦੀਆਂ ਅੱਖਾਂ ਚੰਗੀ ਤਰ੍ਹਾਂ ਖੋਲ ਲਵੇ ਕਿ ਤੁਹਾਡੇ ਨਾਲ ਅਸੀਂ ਨੈਗੋਸ਼ੀਏਟ ਬੜਾ ਕਰ ਲਿਆ, ਹੁਣ ਅਸੀਂ ਆਪਦੀ ਚਲਾਵਾਂਗੇ, ਅਸੀਂ ਤੁਹਾਡੀ ਨਹੀਂ ਮੰਨਣਗੇ। ਬੜਾ ਮੰਨ ਲਿਆ ਕਿ ਜਦੋਂ ਲੋੜ ਸੀ ਉਦੋਂ ਤਾਂ ਭਾਉ ਭਾਉ ਕਹਿ ਕੇ ਮਨਾ ਲਿਆ, ਤੇ ਜਿੱਦੇ ਸਾਡੀ ਵਾਰੀ ਆਈ ਸਾਨੂੰ ਆ ਕੇ ਪੁੱਛਿਆ ਵੀ ਨਹੀਂ ਆ।
ਬਹੁਤ ਹੋ ਗਿਆ।
ਹੁਣ ਅਸੀਂ ਤੁਹਾਡੀ ਗੱਲ ਨਹੀਂ ਮੰਨਣੀ।
ਉਹਨਾਂ ਨੂੰ ਹੋਣਾ।
ਸੋ ਸਾਥੀ ਵੀਰੋ, ਤਗੜੇ ਹੋ ਜਿਓ, ਤਿਆਰ ਬਰ ਤਿਆਰ ਹੋ ਜਿਓ, ਹੁਣ ਡਟੇ ਰਹੋ।
ਤਾਂ ਬਿਮਾਰ ਹੋ ਰਿਹਾ, ਪੇਪਰ।
ਠੀਕ ਹੈ ਵੀਰੋ, ਤੁਹਾਡੇ ਦੋਵੇਂ ਹੱਥ ਖੜੇ ਹੋਣੇ ਚਾਹੀਦੇ ਨੇ ਮੇਰਾ ਵੀਰ, ਦੋਵੇਂ ਹੱਥ ਖੜੇ ਹੋਣੇ ਚਾਹੀਦੇ ਨੇ ਜੈਕਾਰੇ ਦੇ ਰੂਪ ਦੇ ਵਿੱਚ।
ਸਤਿ ਸ੍ਰੀ ਅਕਾਲ।
ਸਾਥੀ ਵੀਰੋ, ਇਹੀ ਉਮੀਦ ਕੀਤੀ ਜਾ ਸਕਦੀ ਤੁਹਾਡੇ ਤੋਂ, ਅੱਜ ਦਾ ਦਿਨ ਇਤਿਹਾਸ ਵਿੱਚ ਲਿਖਿਆ ਜਾਊਗਾ ਕਿ ਪਾਵਰਕਾਮ ਅਪਰੇਂਟਿਸਸ਼ਿਪ ਪਾਸ ਯੂਨੀਅਨ ਪੰਦਰਾਂ ਸੌ ਅੱਜ ਦੇ ਦਿਨ ਇਹਨੂੰ ਇਤਿਹਾਸ ਰਚਿਆ ਸੀ, ਕਿਉਂਕਿ ਅਸੀਂ ਸਾਰੇ ਤਰ੍ਹਾਂ ਦੇ ਗੁਰੂਆਂ ਨੂੰ ਮੰਨਦੇ ਹਾਂ, ਸ਼ਾਂਤਮਈ ਵੀ ਚੱਲਣ ਵਾਲੇ ਆ, ਡੰਡੇ ਨਾਲ ਵੀ ਚੱਲਣ ਵਾਲੇ ਆ, ਦਾਬੇ ਨਾਲ ਵੀ ਚੱਲਣ ਵਾਲੇ ਆ। ਅਸੀਂ ਚਲਾਵਾਂਗੇ ਹੁਣ ਉਹੀ ਆਪਦੇ ਆਪ ਨੂੰ ਕਿ ਬੜਾ ਚੱਲ ਕੇ ਵੇਖ ਲਿਆ, ਹੁਣ ਤੁਹਾਡੀ ਵਾਰੀ ਲੰਘ ਗਈ, ਹੁਣ ਵਾਰੀ ਸਾਡੀ ਆ। ਇਸ ਤੋਂ ਬਾਅਦ ਸਾਡੇ ਹੱਥਾਂ ਪੈਰਾਂ ਚੋਂ ਨਿਕਲ ਗਈ ਗੱਲ, ਉਹ ਹੁਣ ਸਾਡੇ ਸਾਥੀਆਂ ਦੇ ਆਣ ਪਈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਨੀ ਸਰਕਾਰਾਂ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਸਰਕਾਰਾਂ ਨੀ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਇੱਕੀ ਦੁੱਕੀ ਚੱਕ ਦਿਆਂਗੇ,
ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫੋਨ ਕਰ ਲਈ ਨਾ।
ਜੋ ਸਾਡੀ ਨਜ਼ਰ ਚ ਆਉਂਦੇ ਨੇ। ਜੋ ਸਾਡੀ ਨਜ਼ਰ ਚ ਆਉਂਦੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ, ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰ ਨੀ। ਹੁਣ ਵੀਰੋ, ਕਮੇਟੀ ਨੇ ਫੈਸਲਾ ਲਿਆ ਹੈ, ਆਪਾਂ ਅੱਧਾ ਰੋਡ ਇੱਕ ਵਾਰੀ ਜਾਮ ਕਰਾਂਗੇ। ਸਾਰੇ ਵੀਰ ਅੱਗੇ ਆ ਜਾਓ, ਜਿੰਨੇ ਵੀ ਵੀਰ ਹੈਗੇ ਨੇ ਸਾਰੇ ਇੱਥੇ ਬੈਠੋ ਉੱਥੇ। ਸਾਡੀ ਬਣਦੀ ਨਹੀਂ ਸਰਕਾਰ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਆਰਾਮ ਦੀ ਆ ਕੇ ਬੈਠ ਜਾਣ। ਸਾਥੀਓ, ਬੇਨਤੀ ਹੈ, ਦਰੀਆਂ ਚੱਕ ਕੇ ਅੱਗੇ ਲਿਆਓ। ਸਾਰੇ ਸਾਥੀ ਦਰੀਆਂ ਚੱਕ ਕੇ ਅੱਗੇ ਲਿਆਓ, ਦਰੀਆਂ ਤੇ ਬੈਠ ਜਾਓ। ਇੱਥੇ ਹੀ ਲੰਗਰ ਪਾਣੀ ਛਕਾਂਗੇ ਆਪਾਂ।
ਸਾਰਿਆਂ ਨੂੰ ਬੇਨਤੀ ਹੈ ਕਿ ਸ਼ਾਂਤਮਈ ਇੱਕ ਵਾਰ ਬੈਠ ਜਾਣ, ਫਿਰ ਆਪਾਂ ਨਾਅਰੇਬਾਜ਼ੀ ਕਰਾਂਗੇ। ਸਾਰੇ
ਲਓ ਵੀਰੇ, ਦਰੀਆਂ ਵਿਛਾ ਕੇ ਬੈਠੋ ਮੇਰਾ ਵੀਰ। ਫਿਰ ਸਰਕਾਰ ਦੇ ਕੀਤੇ ਹੋਏ ਕੰਮ ਨਿਕੰਮੇ, ਉਹਨਾਂ ਦੀ ਗੱਲਾਂ ਵੀ ਕਰਾਂਗੇ। ਅੱਜ ਤੋਂ ਬਾਅਦ ਸਾਡੇ ਵੱਲੋਂ ਪਿੰਡੀ ਪ੍ਰਚਾਰ ਫੁੱਲ ਕੀਤਾ ਜਾਊਗਾ ਸਰਕਾਰ ਦੇ ਖਿਲਾਫ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਆਰਾਮ ਨਾਲ ਬੈਠ ਜਾਓ, ਫਿਰ ਆਪਾਂ ਨਾਅਰੇਬਾਜ਼ੀ ਸਟਾਰਟ ਕਰਾਂਗੇ। ਸਾ- ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੈਠ ਜਾਣ ਯਾਰ।
ਸਾਰੇ ਸਾਥੀਆਂ ਨੂੰ ਬੇਨਤੀ, ਜਿਹੜੇ ਸਾਥੀ ਪਿੱਛੇ ਖੜੇ ਨੇ, ਸਾਥੀਓ ਇੱਥੇ ਆ ਕੇ ਬੈਠ ਜਾਓ ਦਰੀਆਂ ਤੇ। ਥੋੜ੍ਹਾ ਜਿਹਾ ਪਿੱਛੇ ਵੀ ਰੋਡ ਜਾਮ ਕਰ ਦਿਓ, ਉਧਰੋਂ ਨਾ ਕੋਈ ਲੰਘੇ।
ਮਨਪ੍ਰੀਤ, ਕਿਆ ਉੱਥੋਂ ਖੁੱਲੇ ਹੀ ਬਹਿ ਜਾਂਦੇ, ਉਹ ਪਰਲੇ ਪਾਸੋਂ ਉਦੋਂ ਰੋਡ ਦਰਿਆ ਤੇ ਬਹਿ ਜਾਣਗੇ, ਪਿਛਲੀ ਦਰੀ ਤੱਕ ਬਹਿ ਜਾਣਗੇ, ਉੱਥੇ ਪਿੱਛੇ ਤੱਕ ਬਹਿ ਜਾਣਗੇ। ਉਹ ਬੋਲ ਦਿੰਦਾ। ਨਹੀਂ ਨਹੀਂ, ਐ ਨਹੀਂ, ਮੈਂ ਕਿਹਾ ਉੱਥੋਂ ਪਿੱਛੇ ਪਿੱਛੇ ਤੱਕ ਲੱਗ ਜਾਂਦੇ।
ਸਾਥੀਓ, ਜਿਹੜੇ ਅਜੇ ਵੀ ਸਾਥੀ ਤੰਬੂ 'ਚ ਖੜੇ ਨੇ, ਚੱਲ ਸੋ ਸਾਰੇ ਸਾਥੀਓ, ਮੈਂ ਨਾਰੇ ਲਵਾਵਾਂਗਾ, ਇੱਕ ਵੀ ਬੰਦੇ ਦਾ ਹੱਥ ਥੱਲੇ ਨਹੀਂ ਹੋਣਾ ਚਾਹੀਦਾ,
ਪਾਰਕ ਵਾਲੇ ਵੀ ਕਹ ਬਾਹਰੇ ਆ ਜਾਓ।
ਦੋਵੇਂ ਹੱਥ ਖੜੇ ਕਰਕੇ ਨਾਰੇ ਲਾਣੇ ਨੇ ਸਾਰਿਆਂ ਨੇ।
ਦੋਵੇਂ ਹੱਥ ਉੱਤੇ ਹੋਣੇ ਚਾਹੀਦੇ ਨੇ।
ਉਹ ਬਲੂਟੂਥ ਲੈ ਗਿਆ ਆਪਣੇ। ਅੱਧੇ ਘੰਟੇ ਨੂੰ ਦੂਜਾ ਵੀ ਜਾਮ ਕਰ ਲਓ।
ਚੱਕ ਦੋ, ਦੂਜਾ ਵੀ ਰੋਡ ਜਾਮ ਕਰ ਦੋ।
ਸਾਥੀ ਵੀਰਾਂ ਨੂੰ ਬੇਨਤੀ, ਜਿਹੜੇ ਵੀਰ ਗੁਰੂ ਘਰਾਂ ਦੇ ਵਿੱਚ ਇਸ਼ਨਾਨ ਕਰਨ ਗਏ ਨੇ, ਜਿਹੜੇ ਤੁਹਾਡੇ ਸਾਥੀ ਗੁਰੂ ਘਰਾਂ ਦੇ ਵਿੱਚ ਇਸ਼ਨਾਨ ਕਰਨ ਗਏ ਨੇ, ਉਹਨਾਂ ਨੂੰ ਫੋਨ ਕਰਕੇ ਜਲਦੀ ਬੁਲਾ ਲਓ, ਕਿਉਂਕਿ ਇਸ ਤੋਂ ਬਾਅਦ ਅਸੀਂ ਆਰਸੀ ਤੋਂ ਅਗਲੇ ਸਟੈਪ ਤਿੱਖਾ ਹੀ ਕਰਾਂਗੇ।
ਤੱਤੇ ਹੋ ਜਾਓ ਤੱਤੇ। ਮੇਰਾ ਵੀਰ, ਮੇਰਾ ਵੀਰ, ਤੱਤੇ ਹੋ ਜਾਓ। ਪੁਲਿਸ ਪਹੁੰਚ ਚੁੱਕੀ ਆ ਹੋਰ।
ਅੱਜ ਆਰ ਪਾਰ ਦੀ ਲੜਾਈ ਹੋਊਗੀ। ਅਸੀਂ ਤੁਹਾਡੀ ਸਹਿਮਤੀ ਨਾਲ ਬੜਾ ਚੱਲ ਲਿਆ, ਬਹੁਤ ਚੱਲ ਲਿਆ, ਤੁਹਾਡੀਆਂ ਗੱਲਾਂ ਅਸੀਂ ਸਾਰੀਆਂ ਮੰਨੀਆਂ। ਹੁਣ ਜਿਹੜਾ ਮਰਜ਼ੀ ਮੰਤਰੀ ਆਊਗਾ, ਮੁੜ ਕੇ ਅਸੀਂ ਉਹਦੀ ਗੱਡੀ ਮੂਹਰੇ ਵੀ ਲੇਟਾਂਗੇ ਤੇ ਘੇਰਾਂਗੇ, ਭਾਵੇਂ ਚੁਕਾ ਕੇ ਦੇਣੇ ਤੇ ਭਾਵੇਂ ਪਰਚੇ ਕਰੋ, ਜੋ ਮਰਜ਼ੀ ਕਰਨਾ ਕਰ ਲਓ। ਅਸੀਂ ਅੱਜ ਤੋਂ ਬਾਅਦ ਅਸੀਂ ਅਸੀਂ ਨਹੀਂ ਪਿੱਛੇ ਵੇਖਣਾ ਮੁੜ ਕੇ ਕਿ ਜਦੋਂ ਕੁੱਦੀ ਗਏ ਮੈਦਾਨ ਦੇ ਵਿੱਚ, ਜਦੋਂ ਕੁੱਦੀ ਗਏ ਤੇ ਫਿਰ ਸਿਰ ਦੇਣ ਦੀ ਗੱਲ ਕਰਕੇ ਫਿਰ ਦੇਵਾਂਗੇ ਅਸੀਂ।
ਸਾਥੀਓ, ਬਹਿ ਜਾਓ ਯਾਰ, ਕਿਉਂ ਖੜੇ ਹੋ ਤੁਸੀਂ? ਬਹਿ ਜਾਓ ਸਾਰੇ ਸਾਥੀ, ਬਹਿ ਜਾਓ, ਕੋਈ ਬੰਦਾ ਖੜਾ ਨਹੀਂ ਹੋਣਾ ਚਾਹੀਦਾ।
ਤੁਹਾਡੇ ਡਿਵੀਜ਼ਨ ਦੇ ਕਿੱਥੇ ਨੇ ਮੁੰਡੇ? ਤੁਹਾਡੇ ਡਿਵੀਜ਼ਨ ਦੇ ਮੁੰਡੇ
ਪਤਾ ਨਹੀਂ ਬਾਈ, ਇੱਥੇ ਬੈਠੇ ਹੋਣਗੇ।
ਦੀਂਦੇ ਨੇ ਤੁਹਾਨੂੰ?
ਮੁਰਦਾਬਾਦ, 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 ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਕਰੇਗੀ ਖਾੜ ਜੰਮੇ। ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜ ਜੰਮੇ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਬਿਜਲੀ ਮੰਤਰੀ ਹਾਏ ਹਾਏ, ਹਾਏ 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 ਹਾਏ। ਮੀਟਿੰਗ ਦੇ ਕੇ ਮੁਕਰਨ ਵਾਲੀ ਸਰਕਾਰ ਹਾਏ ਹਾਏ, ਹਾਏ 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 ਹਾਏ। ਅਪਰੇਂਟਿਸਸ਼ਿਪ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਰਤੇ ਜਾਣੇ। ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਰਤੇ ਜਾਣੇ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਲਾਈਨਮੈਨ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਯਾਰੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿਆ ਤੇਰੀ ਸੋਚ।